ਆਪਣੇ ਅੰਦਾਜ਼ ਦੇ ਵਿੱਚ ਨਵਜੋਤ ਸਿੰਘ Sidhu ਨੇ ਠੋਕੇ ਵਿਰੋਧੀ, ਮਜੀਠੀਆ ਨੂੰ ਪਾਈ ਜੱਫੀ ਦਾ ਦਿੱਤਾ ਸਪਸ਼ਟੀਕਰਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਪ੍ਰਭਜੋਤ ਕੌਰ। Punjab ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ Sidhu ਇਨੀ ਦਿਨੀ ਕਾਫੀ ਸਰਗਰਮ ਨਜ਼ਰ ਆ ਰਹੇ ਨੇ। ਨਵਜੋਤ ਸਿੰਘ Sidhu ਨੇ ਬਿਕਰਮ ਮਜੀਠੀਆ ਦੀ ਤਾਰੀਫ ਕੀਤੀ, ਉੱਥੇ ਹੀ ਹਾਲ ਹੀ ਦੇ ਵਿੱਚ ਮਜੀਠੀਆ ਨੂੰ ਪਾਈ ਜੱਫੀ ਦਾ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਵੀ ਦਿੱਤਾ ਗਿਆ। ਨਵਜੋਤ ਸਿੰਘ Sidhu ਨੇ ਕਿਹਾ, ਮਜੀਠੀਆ ਪ੍ਰਤੀ ਉਹਨਾਂ ਦੇ ਦਿਲ ਦੇ ਵਿੱਚ ਨਾ ਤਾਂ ਕੋਈ ਬਦਲੇ ਦੀ ਭਾਵਨਾ ਹੈ ਤੇ ਨਾ ਹੀ ਕੋਈ ਰੰਜ ਹੈ। ਮਜੀਠੀਆ ਨੂੰ ਪਾਈ ਜੱਫੀ ਤੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਮੈਂ ਜੋ ਕੀਤਾ ਸ਼ਰੇਆਮ ਕੀਤਾ, ਕਿਸੇ ਫਾਰਮ ਹਾਊਸ ਤੇ ਜਾ ਕੇ ਨਹੀਂ ਕੀਤਾ ਤੇ ਨਾ ਹੀ ਰਾਤਾਂ ਦੇ ਹਨੇਰੇ ਦੇ ਵਿੱਚ ਕੀਤਾ। ਜੋ ਵੀ ਗਲਤ ਕਹੇਗਾ ਮੈਂ ਉਹਨੂੰ ਠੋਕਾਂਗਾ ਜ਼ਰੂਰ। ਬਿਕਰਮ ਮਜੀਠੀਆ ਦੀ ਤਾਰੀਫ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਇੱਕ ਚੰਗੇ ਵਿਰੋਧੀ ਦਾ ਰੋਲ ਨਿਭਾ ਰਹੇ ਨੇ, ਇਸ ਦੇ ਵਿੱਚ ਗਲਤ ਕੀ ਹੈ? ਜਦੋਂ ਮੇਰੇ ਪਿਤਾ ਦਾ ਦੇਹਾਂਤ ਹੋ ਗਿਆ ਸੀ, ਉਸ ਸਮੇਂ ਵੀ ਮਜੀਠੀਆ ਮੇਰੇ ਘਰ ਆਏ ਸੀ। ਮੇਰੀ ਪਤਨੀ ਬਿਮਾਰ ਹੋ ਗਈ ਤਾਂ ਮਜੀਠੀਆ ਨੇ ਦੁਆਵਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਅਸੀਂ ਦੋਵੇਂ ਇਕੱਠੇ ਬੰਦ ਸਨ, ਪਰ ਕਦੇ ਮੁਲਾਕਾਤ ਨਹੀਂ ਹੋਈ। ਜੇਲ੍ਹ ਦੇ ਵਿੱਚ ਇੱਕ ਵਿਅਕਤੀ ਮੈਨੂੰ ਚੰਡੀ ਦੀ ਵਾਰ ਵੀ ਸੁਣਾਉਂਦਾ ਸੀ, ਜਿਸ ਨੂੰ ਸੁਣ ਕੇ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ ਸੀ ਤੇ ਅੰਦਰੋਂ ਬਹੁਤ ਕੁਝ ਦਿਸਦਾ ਸੀ। ਉਸਨੇ ਕਿਹਾ ਕਿ ਇਹ ਜੋ ਨਜ਼ਰ ਆਉਂਦਾ ਹੈ ਉਹ ਹੋਰ ਵਧੇਗਾ, ਜੇ ਕਿਸੇ ਲਈ ਕੋਈ ਰੰਜ ਹੈ ਤਾਂ ਕੱਢ ਦਿਓ। ਇਸ ਤੇ ਮੈਂ ਬਿਕਰਮ ਮਜੀਠੀਆ ਨੂੰ ਕਿਹਾ, ਮੈਨੂੰ ਤੇਰੇ ਨਾਲ ਹੁਣ ਕੋਈ ਰੰਜ ਨਹੀਂ ਹੈ। ਹਾਂ, ਜੇਕਰ ਪੰਜਾਬ ਬਾਰੇ ਮੈਨੂੰ ਲੱਗਦਾ ਹੈ ਕਿ ਕੋਈ ਗਲਤ ਕਦਮ ਚੁੱਕਿਆ ਹੈ ਤਾਂ ਮੈਂ ਉਸ ਦਾ ਡਟ ਕੇ ਵਿਰੋਧ ਕਰਾਂਗਾ।